ਸਾਡਾ ਝੋਨੇ ਦਾ ਸੀਜ਼ਨ ਜਿਹੜਾ ਆ ਉਹ ਸ਼ੁਰੂ ਹੋਣ ਵਾਲਾ ਵਾ ਔਰ ਅਸੀਂ ਚਾਹੁੰਦੇ ਆ ਕਿ ਸਾਰੀ ਇਨਫੋਰਮੇਸ਼ਨ ਸੂਚਨਾ ਜਿਹੜੀ ਆ ਕਿਸਾਨ ਭਰਾਵਾਂ ਤੱਕ ਜਿਹੜੀ ਆ ਉਹ ਪਹੁੰਚਾਈ ਜਾਵੇ ਸਾਡੇ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਨੇ ਡੀਐਸਆਰ ਡਾਇਰੈਕਟ ਸੋਇੰਗ ਆਫ ਰਾਈਸ ਝੋਨੇ ਦੀ ਸਿੱਧੀ ਬਜਾਈ ਨੂੰ ਉਤਸ਼ਾਹਿਤ ਕਰਨ ਵਾਸਤੇ ਆ ਬੜੇ ਵਧੀਆ ਉਪਰਾਲੇ ਕੀਤੇ ਨੇ ਡੀਐਸਆਰ ਜਿਹੜੀ ਸਾਡੀ 15 ਮਈ ਤੋਂ 31 ਮਈ ਤੱਕ ਦਾ ਸ਼ਡਿਊਲ ਆ ਔਰ ਇਹ ਸਿੱਧੀ ਬਜਾਈ ਜਿਹੜੀ ਆ ਸ਼ੁਰੂ ਹੋ ਚੁੱਕੀ ਆ ਇਹਦੇ ਵਿੱਚ ਪਿਛਲੇ ਸਮੇਂ 'ਚ ਸਾਡੇ ਕੋਲ 2 ਲੱਖ ਤੇ 53 ਹਜ਼ਾਰ ਏਕੜ ਦਾ ਜਿਹੜਾ ਰਕਬਾ ਸੀਗਾ ਉਹ ਸਿੱਧੀ ਬਜਾਈ ਦੇ ਅਧੀਨ ਆਇਆ ਸੀਗਾ ਔਰ ਇਸ ਵਾਰ ਅਸੀਂ ਡੀਐਸਆਰ ਦੇ ਵਿੱਚ ਟਾਰਗੇਟਡ 5 ਲੱਖ ਏਕੜ ਜਿਹੜੀ ਝੋਨੇ ਦੀ ਸਿੱਧੀ ਬਿਜਾਈ ਦੇ ਵਿੱਚ ਅਸੀਂ ਟਾਰਗੇਟ ਰੱਖਿਆ ਹੋਇਆ ਸੋ ਅਸੀਂ ਝੋਨੇ ਦੀ ਸਿੱਧੀ ਬਿਜਾਈ ਨੂੰ ਪਾ ਉਤਸ਼ਾਹਿਤ ਕਰ ਰਹੇ ਹਾਂ ਕਿ ਇਹਦੇ ਨਾਲ ਸਾਡਾ ਕਾਫੀ ਪਾਣੀ ਜਿਹੜਾ ਹੈ ਉਹਦਾ ਬਚਾਅ ਹੁੰਦਾ ਹੈ ਧਰਤੀ ਹੇਠਲਾ ਪਾਣੀ ਬਚਦਾ ਹੈ ਆਮ ਤੌਰ ਤੇ ਲਗਭਗ 3800 ਜਿਹੜਾ ਲੀਟਰਾ ਪਾਣੀ ਉਹ ਇੱਕ ਕਿੱਲੋ ਝੋਨੇ ਦੀ ਫਸਲ ਨੂੰ ਪਕਾਉਣ ਵਾਸਤੇ ਲੱਗਦਾ ਹੈ ਜਦਕਿ ਜਦੋਂ ਡੀਐਸਆਰ ਕਰਦੇ ਆ ਤੇ ਉਹਦੇ ਨਾਲ ਲਗਭਗ 15 ਤੋਂ 20% ਪਾਣੀ ਜਿਹੜਾ ਸਾਡਾ ਆ ਉਹ ਸੇਵ ਹੋ ਜਾਂਦਾ ਸੋ ਮੈਂ ਕਿਸਾਨ ਭਰਾਵਾਂ ਨੂੰ ਬੇਨਤੀ ਕਰੂੰਗਾ ਕਿ ਵੱਧ ਤੋਂ ਵੱਧ ਡੀਐਸਆਰ ਜਿਹੜੀ ਆ ਉਹ ਕੀਤੀ ਜਾਵੇ ਇਹਦੇ ਨਾਲ ਇੱਕ ਹੋਰ ਵੀ 1500 ਰੁਪਿਆ ਪ੍ਰਤੀ ਏਕੜ ਦੀ ਸਬਸਿਡੀ ਵੀ ਜਿਹੜੀ ਆ ਉਹ ਡੀਐਸਆਰ ਤੇ ਸਾਡੇ ਮਾਨਯੋਗ ਮੁੱਖ ਮੰਤਰੀ ਸਾਹਿਬ ਨੇ ਅਨਾਉਂਸ ਕੀਤੀ ਹੋਈ ਆ ਕਿੰਨੀ 1500 1500 ਪ੍ਰਤੀ ਏਕੜ ਸੋ 1500 ਰੁਪਿਆ ਪ੍ਰਤੀ ਏਕੜ ਸਾਡੀ ਸਬਸਿਡੀ ਦੀ ਆ ਡੀਐਸਆਰ ਦੇ ਉੱਤੇ ਸੋ ਮੈਂ ਬੇਨਤੀ ਕਰੂੰਗਾ ਕਿਸਾਨ ਵੀਰਾਂ ਨੂੰ ਕਿ ਵਾਅਦਾ ਰਖਬਾ ਜਿਹੜਾ ਹੈ ਉਹ ਡੀਐਸਆਰ ਦੇ ਅਧੀਨ ਜਿਹੜਾ ਹੈ ਉਹ ਲਿਆਂਦਾ ਜਾਵੇ ਇਸ ਤੋਂ ਇਲਾਵਾ ਅਸੀਂ ਪੂਰੇ ਪੰਜਾਬ ਨੂੰ ਕਿਉਂਕਿ ਝੋਨੇ ਦਾ ਸੀਜ਼ਨ ਬਿਜਲੀ ਵਿਭਾਗ ਵਾਸਤੇ ਵੀ ਇੱਕ ਅਹਿਮ ਸੀਜ਼ਨ ਹੁੰਦਾ ਔਰ ਅਸੀਂ ਪੂਰੇ ਪ੍ਰਬੰਧ ਜਿਹੜੇ ਨੇ ਇਸ ਬਜਾਈ ਵਾਸਤੇ ਕਰਨੇ ਹੁੰਦੇ ਨੇ ਸੋ 3 ਜੂਨ ਦੇ ਵਿੱਚ ਪੂਰੇ ਪੰਜਾਬ ਨੂੰ ਜਿਹੜਾ ਆ ਉਹ ਵੰਡਿਆ ਗਿਆ ਪਹਿਲਾ ਪਹਿਲੇ ਜ਼ੋਨ ਦੇ ਵਿੱਚ ਸਾਡੇ ਕੋਲੇ ਫਰੀਦਕੋਟ ਬਠਿੰਡਾ ਫਿਰੋਜ਼ਪੁਰ ਸ਼੍ਰੀ ਮੁਕਤਸਰ ਸਾਹਿਬ ਤੇ ਫਾਜ਼ਿਲਕਾ ਇਹ ਪੰਜ ਜ਼ਿਲ੍ਹੇ ਨੇ ਇਹਨਾਂ ਦੇ ਵਿੱਚ ਜਿਹੜੀ ਝੋਨੇ ਦੀ ਫਸਲ ਆ ਲੌਨ ਲਈ ਅਸੀਂ 1 ਜੂਨ ਦਾ 1 ਜੂਨ 25 ਤੋਂ ਜਿਹੜਾ ਇੱਥੇ ਸ਼ੁਰੂ ਕਰ ਰਹੇ ਆ ਇਹਨਾਂ ਜ਼ਿਲ੍ਹਿਆਂ ਦੇ ਵਿੱਚ ਔਰ 1 ਜੂਨ 25 ਤੋਂ ਇੱਥੇ ਜਿਹੜੀ ਆ ਬਿਜਲੀ ਦੀ ਸਪਲਾਈ ਨਿਰੰਤਰ ਨਿਰਵੇਗਣ ਜੜੀ ਆ ਇਹਨਾਂ ਜ਼ਿਲ੍ਹਿਆਂ ਦੇ ਵਿੱਚ ਮਿਲ ਜੂਗੀ ਔਰ ਫਸਲ ਪੱਕਣ ਤੱਕ ਜੜੀ ਆ ਮਿਨੀਮਮ 8 ਕਿ ਟਰੀ ਬਿਜਲੀ ਸਪਲਾਈ ਜੜੀ ਆ ਇਹਨਾਂ ਜ਼ਿਲ੍ਹਿਆਂ ਦੇ ਵਿੱਚ ਦਿੱਤੀ ਜਾਊਗੀ ਦੂਸਰਾ ਫੇਸ ਸਾਡਾ ਜਿਹੜਾ ਉਹ 5 ਜੂਨ 25 ਤੋਂ ਸ਼ੁਰੂ ਹੋਏਗਾ ਉਹਦੇ ਵਿੱਚ ਗੁਰਦਾਸਪੁਰ ਪਠਾਨਕੋਟ ਅੰਮ੍ਰਿਤਸਰ ਤਰਨਤਾਰਨ ਰੂਪਨਗਰ ਐਸਐਸ ਨਗਰ ਫਤੇਗੜ ਸਾਹਿਬ ਤੇ ਹੁਸ਼ਿਆਰਪੁਰ ਇਹ ਜ਼ਿਲ੍ਹੇ ਸੈਕੰਡ ਜ਼ੋਨ ਦੇ ਵਿੱਚ ਆਉਂਦੇ ਨੇ ਇਹਨਾਂ ਦੇ ਵਿੱਚ ਚੋਣੇ ਦੀ ਜੜੀ ਲਵਾਈ ਆ ਇਹ 5 ਜੂਨ ਤੋਂ ਸ਼ੁਰੂ ਹੋਊਗੀ ਔਰ ਅਸੀਂ ਇਹਨਾਂ ਜ਼ਿਲ੍ਹਿਆਂ ਦੇ ਵਿੱਚ ਨਿਰਵਿਘਨ ਬਿਜਲੀ ਦੀ ਸਪਲਾਈ ਜੜੀ ਆ ਉਹ ਜਾਰੀ ਜੜੀ ਆ ਉਹ ਕਰਦਿਆਂਗੇ ਤੀਸਰੇ ਜ਼ੋਨ ਦੇ ਵਿੱਚ ਸਾਡੇ ਕੋਲੇ 9 ਜੂਨ ਤੋਂ ਅਸੀਂ ਇਹਦਾ ਸਮਾਂ ਸੀਮਾ ਜੜੀ ਆ ਉਹ ਨਿਸ਼ਚਿਤ ਕੀਤੀ ਆ ਇਹਦੇ ਵਿੱਚ ਲੁਧਿਆਣਾ ਮਲੇਰਕੋਟਲਾ ਮਾਨਸਾ ਮੋਗਾ ਪਟਿਆਲਾ ਸੰਗਰੂਰ ਬਰਨਾਲਾ ਕਪੂਰਥਰਾ ਜਲੰਧਰ ਤੇ ਸ਼ਹੀਦ ਭਗਤ ਸਿੰਘ ਨਗਰ ਇਹ ਜ਼ਿਲ੍ਹੇ ਜਿਹੜੇ ਨੇ ਇੱਥੇ 9 ਜੂਨ ਤੋਂ ਜਿਹੜੀ ਚੋਣੇ ਦੀ ਵਜਾਈ ਜਿਹੜੀ ਆ ਉਸ ਸ਼ੁਰੂ ਹੋਊਗੀ ਔਰ ਘੱਟੋ-ਘੱਟ ਅਸੀਂ 8 ਘੰਟੇ ਜਿਹੜੀ ਆ ਸੁਨਿਸ਼ਚਿਤ ਕੀਤੀ ਆ ਕਿ 8 ਘੰਟੇ ਘੱਟੋ-ਘੱਟ ਬਿਜਲੀ ਦਵਾਂਗੇ ਵੱਧ ਵੀ ਲੋਡ ਹੋਈ ਤੇ ਇਸ ਤੋਂ ਵੱਧ ਵੀ ਬਿਜਲੀ ਜਿਹੜੀ ਆ ਉਹ ਦਿੱਤੀ ਜਾਊਗੀ ਸੋ ਸਾਡੇ ਕੋਲ ਲਗਭਗ 80 ਲੱਖ ਏਕੜ ਜਿਹੜੀ ਆ ਅਸੀਂ ਝੋਨੇ ਦੀ ਬਜਾਈ ਜਿਹੜੀ ਆ ਪੰਜਾਬ ਦੇ ਵਿੱਚ ਹੋਣੀ ਹੁੰਦੀ ਆ ਔਰ ਇਹ ਜਿਹੜਾ ਬਿਜਲੀ ਦੇਣੀ ਇਸ ਵਾਸਤੇ ਕਿਉਂਕਿ ਪੰਜਾਬ ਦਾ ਸਾਰਾ ਧਰੋਬੰਦਾਰ ਸਾਡੀਆਂ ਖੇਤੀਬਾੜੀ ਤੇ ਨਿਰਭਰ ਕਰਦਾ ਹੈ ਅਸੀਂ ਸਾਡਾ ਖੇਤੀਬਾੜੀ ਪ੍ਰਧਾਨ ਸੂਬਾ ਸੋ ਅਸੀਂ ਜਿਹੜਾ ਸਾਡੇ ਵਾਸਤੇ ਜਿਹੜਾ ਸੀਜ਼ਨ ਆ ਇਹ ਬਹੁਤ ਅਹਿਮ ਹੁੰਦਾ ਹੈ ਬਿਜਲੀ ਸਪਲਾਈ ਦੇ ਨਾਲ ਮੈਂ ਜ਼ਰੂਰ ਦੋ ਗੱਲਾਂ ਸਾਂਝੀਆਂ ਕਰਨਾ ਚਾਹੁੰਗਾ ਤੁਹਾਡੇ ਨਾਲ ਕਿ ਸਾਡੇ ਕੋਲ ਬਿਜਲੀ ਦੀ ਸਪਲਾਈ ਜਿਹੜੀ ਆ ਦੇਣ ਵਾਸਤੇ ਸਾਡੇ ਕੋਲ ਕੋਈ ਵੀ ਕਮੀ ਨਹੀਂ ਸਾਡੇ ਪੰਜ ਜਿਹੜੇ ਨੇ ਥਰਮਲ ਪਲਾਂਟ ਨੇ ਉਹਨਾਂ ਦੇ ਵਿੱਚ 15 ਯੂਨਟ ਨੇ ਸਾਡੇ ਇਸ ਵੇਲੇ 15 ਯੂਨਟਾਂ ਦੇ ਵਿੱਚੋਂ 14 ਯੂਨਟ ਜਿਹੜੇ ਨੇ ਚੱਲ ਰਹੇ ਨੇ ਇੱਕ ਯੂਨਟ ਆਸ਼ੀਰਗੁਰੂ ਅਮਰਦਾਸ ਥਰਮਲ ਪਲਾਂਟ ਗੋਇੰਦਵਾਲ ਸਾਹਿਬ ਬਣਾ ਤੁਸੀਂ ਸਾਰੇ ਜਾਣਦੇ ਹੋ ਕਿ ਪਹਿਲਾਂ ਪ੍ਰਾਈਵੇਟ ਸੀਗਾ ਆਪਾਂ ਖਰੀਦ ਕੇ ਸਰਕਾਰੀ ਕੀਤਾ ਉਥੇ ਇੱਕ ਯੂਨਿਟ ਜਿਹੜਾ ਆ ਉਹਨੂੰ ਅਸੀਂ ਉਹ ਮੇਨਟੇਨੈਂਸ ਤੇ ਆ ਉਹਨੂੰ ਵੀ 2-3 ਦਿਨ ਦੇ ਵਿੱਚ ਜਿਹੜਾ ਵਰਕਿੰਗ ਕਰਦੇ ਆਂਗੇ ਸੋ ਸਾਨੂੰ ਬਿਜਲੀ ਦੀ ਕੋਈ ਵੀ ਕਮੀ ਨਹੀਂ ਆ ਜੇ ਕੋਲੇ ਦੀ ਗੱਲ ਕਰੀਏ ਤੇ ਕੋਲਾ ਵੀ ਸਾਡੇ ਕੋਲ ਅ ਇਸ ਵੇਲੇ ਕਾਫੀ ਮਾਤਰਾ ਦੇ ਵਿੱਚ ਕੋਲਾ ਜਿਹੜਾ ਆ ਸਾਡੇ ਥਰਮਲ ਪਲਾਂਟਾਂ ਦੇ ਉੱਤੇ ਤੇ ਆ ਆ ਓਵਰਆਲ ਦੇਖੀਏ ਤੇ ਕਈ ਸਾਡੇ ਕੋਲ ਲਗਭਗ 30 ਦਿਨ ਤੋਂ ਵੱਧ ਦਾ ਕੋਲਾ ਜਿਹੜਾ ਆ ਉਹ ਸਾਡੇ ਸਰਵਨ ਪਲਾਂਟਾਂ ਦੇ ਉੱਤੇ ਅਵੇਲੇਬਲ ਆ ਸਾਡੇ ਕੋਲ ਬਾਕੀ ਜਿਹੜੇ ਬਿਜਲੀ ਦੇ ਪ੍ਰਬੰਧ ਨੇ ਉਹਨਾਂ ਦੇ ਵਿੱਚ ਟ੍ਰਾਂਸਮਿਸ਼ਨ ਕਪੈਸਿਟੀ ਜਿਹੜੀ ਆ ਉਹ ਅਸੀਂ ਆਪਣੀ ਉਹ ਵੀ ਕਾਫੀ ਵਧਾਈ ਹੋਈ ਆ ਇਸ ਵੇਲੇ ਸਾਡੇ ਕੋਲ 10100 ਮੈਗਾਵਾਟ ਦੀ ਟ੍ਰਾਂਸਮਿਸ਼ਨ ਅਵੇਲੇਬਲ ਟ੍ਰਾਂਸਮਿਸ਼ਨ ਕਪੈਸਿਟੀ ਜਿਹੜੀ ਉਹ ਹੈਗੀ ਆ ਔਰ ਜੂਨ ਦੇ ਵਿੱਚ ਅਸੀਂ ਇਹਨੂੰ ਵਧਾ ਕੇ ਤੇ 10400 ਮੈਗਾਵਾਟ ਜਿਹੜੀ ਆ ਉਹ ਕਰ ਲਾਂਗੇ ਆ ਇਸ ਤੋਂ ਇਲਾਵਾ ਕੁਝ ਅਸੀਂ ਬੈਂਕਿੰਗ ਵੀ ਕੀਤੀ ਹੋਈ ਆ ਦੂਜੇ ਸੂਬਿਆਂ ਨੂੰ ਜਦੋਂ ਸਾਡੇ ਕੋਲ ਵਾਧੂ ਬਿਜਲੀ ਹੁੰਦੀ ਆ ਅਸੀਂ ਦੂਜੀਆਂ ਸੂਬਿਆਂ ਨੂੰ ਦਿੱਤੀ ਹੋਈ ਆ ਉਹ ਵੀ ਆਪਾਂ ਇਸ ਝੋਨੇ ਦੇ ਸੀਜ਼ਨ ਦੌਰਾਨ ਜਿਹੜੀ ਆ ਆਪਣੀ ਜਿਹੜੀ ਬਿਜਲੀ ਆ ਉਹ ਉਹਨਾਂ ਤੋਂ ਬੈਂਕਿੰਗ ਜਿਹੜੀ ਅਸੀਂ ਕੀਤੀ ਹੋਈ ਆ ਉਹ ਵਾਪਸ ਲੈ ਲਾਂਗੇ ਉਹ ਸਾਡੀ ਸੈਂਟਰਲ ਪੂਲ ਦੀ ਆ ਉਹ ਸਾਡੇ ਹਾਈਡਲ ਨੇ ਅਸੀਂ ਸੁੱਲ ਮਿਲਾ ਕੇ ਸਾਡੇ ਕੋਲ ਪਿਛਲੇ ਸਾਲ ਦੀ ਜਿਹੜੀ ਪੀਕ ਡਿਮਾਂਡ ਆਈ ਸੀਗੀ ਉਹ 16000 ਤੇ 58 ਮੈਗਾਵਾਟ ਆਈ ਸੀਗੀ ਇਸ ਵਾਰੀ ਸਾਨੂੰ ਸਾਡੀਆਂ ਐਕਸਪੈਕਟੇਸ਼ਨਸ ਨੇ ਕਿਉਂਕਿ ਹਰ ਵਾਰੀ ਬਿਜਲੀ ਦੀ ਡਿਮਾਂਡ ਜਿਹੜੀ ਆ ਉਹ ਵੱਧਦੀ ਆ ਸੋ ਐਕਸਪੈਕਟ ਕਰ ਰਹੇ ਆ ਅਸੀਂ ਕਿ ਸਾਡੇ ਕੋਲ 17000 ਮੈਗਾਵਾਟ ਦੀ ਸਾਨੂੰ ਡਿਮਾਂਡ ਜਿਹੜੀ ਉਹ ਆਏਗੀ ਔਰ ਅਸੀਂ ਉਹਦੀ ਸਪਲਾਈ ਦੇਣੀ ਆ ਉਹਦੇ ਵਾਸਤੇ ਸਾਡੇ ਕੋਲ ਪੁਖਤਾ ਪ੍ਰਬੰਧ ਨੇ ਕਿਸੇ ਤਰ੍ਹਾਂ ਦੀ ਵੀ ਕੋਈ ਬਿਜਲੀ ਦੇ ਵਿੱਚ ਜਿਹੜੀ ਮੁਸ਼ਕਲ ਆ ਬਿਜਲੀ ਸਪਲਾਈ ਦੇ ਵਿੱਚ ਉਹ ਪੰਜਾਬ ਦੇ ਕਿਸਾਨ ਭਰਾਵਾਂ ਨੂੰ ਨਹੀਂ ਆਉਣ ਦਿੱਤੀ ਜਾਊਗੀ ਇਸ ਝੋਨੇ ਦੇ ਸੀਜ਼ਨ ਦੌਰਾਨ ਔਰ ਨਾਲ ਦੇ ਨਾਲ ਜਿਹੜੀ ਸਾਡੀ ਡੋਮੈਸਟਿਕ ਸਪਲਾਈ ਆ ਕਮਰਸ਼ੀਅਲ ਇੰਟਰਸ ਇੰਡਸਟਰੀਅਲ ਸਪਲਾਈ ਆ ਉਹ ਵੀ ਇਨਟੈਕਟ ਜਿਹੜੀ ਆ ਉਹ ਜਾਰੀ ਰਹੂਗੀ ਸਾਡਾ ਵਿਭਾਗ ਬਿਜਲੀ ਵਿਭਾਗ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਦੀ ਅਗਵਾਈ ਦੇ ਵਿੱਚ ਬਹੁਤ ਬੁਲੰਦੀਆਂ ਜਿਹੜੀਆਂ ਉਸ਼ੂਰਿਆ ਪਿਛਲੇ ਦੋ ਜਦੋਂ ਤੋਂ ਅਸੀਂ ਪਸ਼ਵਾੜਾ ਕੋਲ ਮਾਈਨ ਸ਼ੁਰੂ ਕੀਤੀ ਆ ਉਹਦੇ ਤੋਂ ਹੀ ਸਾਡੇ ਥਰਮਲ ਪਲਾਂਟਾਂ ਦੇ ਉੱਤੇ ਕਿਸੇ ਵੀ ਤਰ੍ਹਾਂ ਦੀ ਕੋਈ ਕੋਲੇ ਦੀ ਕਮੀ ਨਹੀਂ ਹੈ ਜਿਵੇਂ ਮੈਂ ਤੁਹਾਨੂੰ ਹੁਣੇ ਪਹਿਲਾਂ ਵੀ ਦੱਸਿਆ ਕਿ ਅੱਜ ਵੀ ਸਾਡੇ ਕੋਲੇ 30 ਦਿਨ ਤੋਂ ਵੱਧ ਕੋਲਾ ਜਲਾ ਸਾਡੇ ਥਰਮਲ ਪਲਾਂਟਾਂ ਤੇ ਸਾਡੇ ਕੋਲ ਅਵੇਲੇਬਲ ਆ ਸੋ ਮੈਂ ਸਾਰੇ ਕਿਸਾਨ ਭਰਾਵਾਂ ਨੂੰ ਬੇਨਤੀ ਕਰੂੰਗਾ ਕਿ ਜਿਹੜੀਆਂ ਡੇਟਸ ਅਨਾਉਂਸ ਕੀਤੀਆਂ ਨੇ ਜਿਹੜੇ-ਜਿਹੜੇ ਜ਼ੋਨ ਦੇ ਵਿੱਚ ਵੀ ਜਿਹੜਾ-ਜਿਹੜਾ ਜ਼ਿਲ੍ਹਾ ਆਉਂਦਾ ਉਸ ਉਹਨਾਂ ਡੇਟਸ ਤੋਂ ਉੱਥੇ ਜਿਹੜੀ ਆ ਝੋਨੇ ਦੀ ਲਵਾਈ ਦਾ ਕੰਮ ਜਿਹੜਾ ਆ ਉਹ ਸ਼ੁਰੂ ਕੀਤਾ ਜਾਵੇ ਬਾਕੀ ਕੋਈ ਤੁਹਾਡਾ ਸਵਾਲ ਹੋਵੇ ਤਾਂ ਸਰ ਜੀ ਸਰ ਜੀ ਕੀ ਨਾਂ ਕਹਿ ਰਹੇ ਹਾਂ ਕਿ ਇਹ